ਦੋਸਤੋ, ਆ ਬਜ਼ੁਰਗਾਂ ਦੀ ਨਿੱਕਲ ਰਹੀ ਹੈ ਕਾਰ ਦੇ ਵਿੱਚ ਬੈਠੇ ਜਾਨ, ਇਹ ਮਰੀਜ਼ ਨੇ ਤੇ ਦੂਜੇ ਪਾਸੇ ਜਿਹੜਾ ਲੱਗ ਗਿਆ ਧਰਨਾ।
ਕਿਸੇ ਦਾ ਮਾਂ ਪਿਓ ਬਣਿਆ, ਕਿਸੇ ਦੀ ਭੈਣ ਮਰੀ ਆ ਗਈ ਹੈ, ਇਹਨੂੰ ਕੋਈ ਪੈਸੇ ਦਊਗਾ? ਕੋਈ ਪੈਸੇ ਦਿੰਦਾ ਕਿ ਸਾਡੀ ਕੋਈ ਵੋਟ ਨਹੀਂ ਹੈਗੀ। ਹਾਂ, ਆ ਵੱਡੇ ਲੋਕਾਂ ਦੀਆਂ ਵੋਟਾਂ ਹੋ ਗਈਆਂ, ਛੋਟੇ ਲੋਕਾਂ ਦੀ ਕੋਈ ਵੋਟ ਨਹੀਂ ਹੈਗੀ। ਡੀਸੀ ਆ ਜਾਂਦਾਗਾ, ਉਹਨੂੰ ਐ ਤਮੀਜ਼ ਨਹੀਂ ਹੈਗੀ, ਚੌਵੀ ਘੰਟੇ ਜੱਟ ਜਾਣਾ ਚਾਹੀਦਾ। ਇਹ ਗਰੀਬ ਕਿੱਥੇ ਜਾਵੇ? ਪੰਦਰਾਂ ਦਿਨ ਪਹਿਲਾਂ ਬਹਿ ਜਾਂਦਾ ਆ ਕੇ, ਪੰਦਰਾਂ ਦਿਨ ਮਗਰੋਂ ਬੈਠਾ ਰਹਿੰਦਾ, ਇਹ ਕਿੱਥੇ ਜਾਵੇ? ਹੈਂ? ਕਿਸੇ ਦਾ ਮਾਂ ਪਿਓ ਬਣਿਆ, ਕਿਸੇ ਦੀ ਭੈਣ ਮਰੀ ਆ ਗਈ ਹੈ, ਇਹਨੂੰ ਕੋਈ ਪੈਸੇ ਦਊਗਾ? ਕੋਈ ਪੈਸੇ ਦਿੰਦਾ ਕਿ ਸਾਡੀ ਕੋਈ ਵੋਟ ਨਹੀਂ ਹੈਗੀ। ਹਾਂ, ਗਰੀਬ ਦੀ ਕੋਈ ਵੋਟ ਨਹੀਂ ਹੁੰਦੀ ਗੀ। ਇਹਨਾਂ ਦੀਆਂ ਵੋਟਾਂ ਹੋ ਜਾਂਦੀਆਂ ਨੇ।
ਕੀ ਕਹਿੰਦੇ ਫਿਰ ਹੁਣ ਕਣਕ ਚੱਕਣ ਨੂੰ?
ਕਹਿੰਦਾ ਕਿ ਕੋਈ ਗੱਡੀ ਨਹੀਂ ਦਿੰਦਾ, ਕੋਈ ਵਾਸਤਾ ਨਹੀਂ ਦਿੰਦਾ।
ਗੱਡੀ ਨਹੀਂ ਆਉਂਦੀ?
ਕੋਈ ਗੱਡੀ ਨਹੀਂ ਆਉਂਦੀ ਭਾਈ। ਮਰੀਜ਼ ਕੋਈ ਨਾ ਭਾਈ, ਧਰਨਾ ਲਾਉਂਦਾ ਮਰੀਜ਼ ਵੀ ਜਾਂਦਾ, ਜਿਹੜਾ ਗਰੀਬ ਬੈਠਾ ਉਹਨੂੰ ਮਿਲ ਜਾਂਦਾ।
ਦੋਸਤੋ, ਆ ਜਿਹੜਾ ਤੁਸੀਂ ਸੜਕ ਤੇ ਧਰਨਾ ਲੱਗਿਆ ਵੇਖ ਰਹੇ ਹੋ, ਇਹ ਲੇਬਰ ਵਾਲੇ ਬਾਈਆਂ ਨੇ ਲਾਇਆ। ਦੇਖੋ, ਇੱਕ ਪਾਸੇ ਗੱਡੀ ਖੜੀ ਹੈ ਜਿਹਦੇ ਵਿੱਚ ਮਰੀਜ਼ ਹੈ ਤੇ ਦੂਜੇ ਪਾਸੇ ਜਿਹੜੀਆਂ ਲੰਘਾਉਣ ਦੀਆਂ ਮਿੰਨਤਾਂ ਵੀ ਕਰ ਰਹੇ ਆ ਤੇ ਦੂਜੇ ਪਾਸੇ ਜਿਹੜੇ ਆਪਾਂ ਕਹਿੰਦੇ ਵੀ ਪੱਲੇਦਾਰ ਯੂਨੀਅਨ ਦੇ ਮਜ਼ਦੂਰ ਆ, ਹਨਾ, ਕਾਫੀ ਟਾਈਮ ਤੋਂ ਜਿਹੜੀ ਇਹਨਾਂ ਦੀ ਕਣਕ ਨਹੀਂ ਚੱਕੀ ਜਾ ਰਹੀ, ਮੰਡੀਆਂ ਦੇ ਵਿੱਚ ਜਿਹੜੀ ਰੁਲ ਰਹੀ ਆ ਤੇ ਕੋਈ ਸਰਕਾਰ ਜਿਹੜੀ ਗੱਡੀ ਨਹੀਂ ਭੇਜ ਰਹੀ ਹੈ ਨਾ, ਤਾਂ ਕਰਕੇ ਜਿਹੜਾ ਇਹਨਾਂ ਵੀਰਾਂ ਨੇ ਅੱਕ ਕੇ ਧਰਨਾ ਲਾਤਾ ਵੀ ਜਿੰਨਾ ਵੀ ਲਾਸ ਹੋਊਗਾ ਉਸ ਕਣਕ ਤੋਂ ਤਾਂ ਸਾਰਾ ਇਸ ਬਾਈਆਂ ਨੂੰ ਭੁਗਤਣਾ ਪਊਗਾ। ਜਿੰਨਾ ਵੀ ਸੀਜ਼ਨ ਦਾ ਕਮਾਇਆ ਹੋਊਗਾ ਉਹ ਸਾਰਾ ਆਪਾਂ ਕਹਿ ਦਈਏ ਵੀ ਲਾਸ ਦੇ ਵਿੱਚ ਚਲੇ ਜਾਊ। ਤਾਂ ਇਹ ਵੀਰਾਂ ਨੇ ਜਿਹੜਾ ਦੁਖੀ ਹੋ ਕੇ ਸੜਕ ਦੇ ਉੱਪਰ ਧਰਨਾ ਲਾਇਆ ਤੇ ਇੱਧਰ ਜਿਹੜੀ ਆਪਾਂ ਕਹਿੰਦੀ ਵੀ ਗੱਡੀ ਦੇ ਵਿੱਚ ਆ, ਦੋਸਤੋ, ਦੋਹੇ ਪਾਸੇ ਮਜਬੂਰੀਆਂ ਨੇ ਨਾ, ਉਹਨਾਂ ਦੀ ਆਪਦੀ ਮਜਬੂਰੀ ਆ ਤੇ ਇਹ ਗੱਡੀ ਵਾਲਿਆਂ ਦੀ ਜਿਹੜੀ ਆਪਾਂ ਕਹਿੰਦੀ ਵੀ ਆਪਦੀ ਮਜਬੂਰੀ ਆ। ਦੋਸਤੋ, ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਇਹਨਾਂ ਬਾਈਆਂ ਦਾ ਜਿਹੜਾ ਮਾਲ ਚੱਕਿਆ ਜਾਵੇ ਛੇਤੀ ਤੋਂ ਛੇਤੀ, ਹੈ ਨਾ। ਤੁਸੀਂ ਜਾਣਦੇ ਹੋ ਨਾ ਵੀ ਇਹ ਵੀ ਜਿਹੜਾ ਆਪਦਾ ਮਹੀਨੇ ਦੋ ਮਹੀਨਿਆਂ ਤੋਂ ਮੰਡੀਆਂ ਦੇ ਵਿੱਚ ਲਗਾਤਾਰ ਜਿਹੜੇ ਖੱਪ ਰਹੇ ਆ ਤੇ ਆਪਣੇ ਜਵਾਕਾਂ ਦਾ, ਆਪਣੇ ਮਾਪੇ ਦਾ ਕਹਿੰਦੀ ਵੀ ਢਿੱਡ ਭਰਨ ਵਾਸਤੇ ਜਿਹੜਾ ਆ ਬੋਰੀਆਂ ਚੱਕਦੇ ਆ ਸਾਰਾ ਦਿਨ, ਪਰ ਜਿਹੜਾ ਆਪਾਂ ਕਹਿੰਦੀ ਵੀ ਸਰਕਾਰ ਜਿਹੜੀ ਧੱਕਾ ਕਰ ਰਹੀ ਆ, ਹਨਾ।
ਦੋਹਾਂ ਚ ਬਾਈ ਗੱਡੀ ਪੰਦਰਾਂ ਦਿਨ ਹੋ ਗਏ ਆਈ ਨਹੀਂ ਯਾਰ, ਪੰਦਰਾਂ ਦਿਨ ਹੋ ਗਏ ਗੱਡੀ ਇੱਕ ਵੀ ਨਹੀਂ ਆਈ ਯਾਰ।
ਸ਼ੇਅਰ ਕਰ ਦੋ ਭੈਣ ਤੋਂ, ਸਰਕਾਰ ਆ ਮੁਰਦਾਬਾਦ ਆ ਪੰਜਾਬ ਸਰਕਾਰ ਜਮਾ ਕਹਿਣੇ ਆ ਯਾਰ। ਅੱਜ ਨਾਲੇ ਖੈਰੇ ਨੇ ਆਉਣਾ ਸੀ ਸ਼ਾਮੀ, ਭੈਣ ਤੋਂ ਹੁਣ ਉਠਾਉਂਦੇ ਨੇ ਸਾਨੂੰ ਸੜਕ
ਅਸੀਂ ਗਰੀਬ ਬੰਦੇ ਆ ਯਾਰ, ਅੱਜ ਤੋਂ ਅੱਜ ਨੂੰ ਅਸੀਂ ਦਸ ਦਸ ਹਜ਼ਾਰ ਦਾ ਕੰਮ
ਕੋਈ ਆਵੇ ਨਾ ਖੈਰੇ ਨੂੰ ਨਿਕਲਦੀ ਹੈ।
ਪੰਦਰਾਂ ਪੰਦਰਾਂ ਦਿਨ ਹੋ ਗਏ ਵਿਹਲੇ ਬੈਠਿਆਂ ਨੂੰ ਬਾਈ।
ਉਹੀ ਗੱਲ ਆ, ਕਣਕ ਸੁੱਕੀ ਜਾਂਦੀ ਆ, ਕੱਟੀ ਜਾਂਦੀ ਆ, ਕਟੌਤੀ ਲਾਵਾਂਗੇ, ਕਟੌਤੀ ਅਸੀਂ ਲੇਬਰ ਵਾਲੇ
ਸਾਡੇ ਗਲ ਪਾਈ ਜਾਂਦੇ ਨੇ ਬਾਈ, ਜਿਹੜੀ ਘਟ ਜਾਂਦੀ ਆ ਅਸੀਂ ਕਿੱਥੋਂ ਦੇਵਾਂਗੇ ਗਰੀਬ ਬੰਦੇ?
ਕਟੌਤੀ ਪਾਈ ਜਾਂਦੇ ਸਾਡੇ।
ਕਿਸੇ ਤੋਂ ਪੰਜ ਕਾਊਂਟਰ ਘੱਟ ਕੇ ਕਿਸੇ ਤੋਂ ਅੱਸੀ ਘਟਦੀ ਆ।
ਡੀਸੀ ਆਈ, ਡੀਸੀ ਆਈ ਕਹਿੰਦਾ ਚੌਵੀ ਘੰਟੇ ਜ਼ਿਮੀਂਦਾਰ ਘਰੇ ਜਾਂਦਾ।